ਪੰਜਾਬ ਦਾ ਪ੍ਰਸਿੱਧ ਮੇਲਾ ਛਪਾਰ, ਜਿਸ ਨੂੰ ਦੇਖਣ ਦੇ ਲਈ ਦੂਰ ਦੂਰ ਤੋਂ ਲੋਕ ਆਉਂਦੇ ਨੇ। ਇਸ ਮੇਲੇ ਦੌਰਾਨ ਸੱਜ ਸਜਾ ਵੀ ਕੀਤਾ ਜਾਂਦਾ ਹੈ ਤੇ ਨਾਲ ਇਸ ਮੇਲੇ ਦੌਰਾਨ ਰਾਜਨੀਤਿਕ ਸੰਮੇਲਨ ਵੀ ਆਯੋਜਿਤ ਕੀਤੇ ਜਾਂਦੇ ਨੇ। ਪਰ ਹੁਣ ਸਤੰਬਰ ਮਹੀਨੇ 'ਚ ਹੋਣ ਵਾਲੇ ਇਸ ਮੇਲੇ ਨੂੰ ਲੈ ਕੇ ਕਮੇਟੀ ਦੇ ਅੰਦਰ ਹੀ ਵਿਵਾਦ ਸਾਹਮਣੇ ਆਇਆ। ਤੁਹਾਨੂੰ ਦੱਸ ਦਈਏ ਕਿ ਕਮੇਟੀ 'ਚ ਮੌਜੂਦ ਚੇਅਰਮੈਨ ਯਾਨੀ ਪਿੰਡ ਦੇ ਸਰਪੰਚ ਨੇ ਡੀਸੀ ਆਫਿਸ ਪੁੱਜ ਕੇ ਸ਼ਿਕਾਇਤ ਕੀਤੀ ਹੈ। ਕੁਝ ਲੋਕਾਂ ਨੇ ਉਹਨਾਂ ਦੀ ਕਮੇਟੀ 'ਚ ਦਖਲ ਅੰਦਾਜ਼ੀ ਕੀਤੀ ਹੈ ਅਤੇ ਕਮੇਟੀ ਵੱਲੋਂ ਵੱਖ-ਵੱਖ ਥਾਵਾਂ ਦੇ ਲਈ ਲਗਾਈ ਗਈ ਬੋਲੀ ਦੇ ਵਿੱਚ ਪੈਸਿਆਂ ਦੀ ਹੇਰਾਫੇਰੀ ਵੀ ਹੋਈ ਹੈ। ਉਹਨਾਂ ਇਹ ਵੀ ਕਿਹਾ ਕਿ ਵਸੂਲਿਆ ਗਿਆ ਪੈਸਾ ਪਿੰਡ ਤੇ ਹੀ ਖਰਚ ਕੀਤਾ ਜਾਣਾ ਚਾਹੀਦਾ ਹੈ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਪਿਛਲੇ 50 ਸਾਲਾਂ ਤੋਂ ਚੇਅਰਮੈਨ ਦੀ ਮੌਜੂਦਗੀ ਵਿੱਚ ਜੋ ਕਮੇਟੀ ਬਣਦੀ ਆ ਰਹੀ ਹੈ, ਉਸ ਨੂੰ ਬਹਾਲ ਕੀਤਾ ਜਾਣਾ ਚਾਹੀਦਾ ਹੈ। ਦੂਸਰੀ ਤਰਫ ਪਿੰਡ ਦੇ ਵਰਤਮਾਨ ਸਰਪੰਚ ਕੁਲਦੀਪ ਸਿੰਘ ਬੋਪਾ ਰਾਏ ਨੇ ਵੀ ਇਸ ਸੰਬੰਧੀ ਆਪਣੇ ਬਿਆਨ ਦਰਜ ਕਰਵਾਏ ਨੇ। ਕੀ ਆਖਣਾ ਉਹਨਾਂ ਦਾ, ਸੁਣਾ ਦਿੰਦੇ ਹਾਂ।
ਮੈਂ ਸਰਪੰਚ ਹਾਂ ਜੀ ਛਪਾਰ ਪਿੰਡ ਤੋਂ। ਮੇਰਾ ਪਿੰਡ ਛਪਾਰ ਹੈ, ਹਲਕਾ ਦਾਖਾ, ਜ਼ਿਲ੍ਹਾ Ludhiana. ਅੱਜ ਜਿਹੜੀ ਬੋਲੀ ਹੋਈ ਹੈ, ਥੇਹ ਵਾਲੀ ਜ਼ਮੀਨ ਦੀ ਬੋਲੀ ਹੋਈ ਹੈ। ਇਹ ਜਿਹੜੀ ਜ਼ਮੀਨ ਹੈ, ਇਹਦੀ ਮਾਲਕੀ ਡੇਰੇ ਦੇ ਨਾਂ 'ਤੇ ਹੈ, ਪਰ ਪਿਛਲੇ 50 ਸਾਲਾਂ ਤੋਂ ਇਹਦੀ ਬੋਲੀ ਪੰਚਾਇਤ ਕਰਾਉਂਦੀ ਆ ਰਹੀ ਹੈ ਅਤੇ ਪਿੰਡ ਦਾ ਜਿਹੜਾ ਪੈਸਾ ਹੈ, ਪਿੰਡ ਦੀ ਡਿਵੈਲਪਮੈਂਟ 'ਤੇ ਪੈਸਾ ਲੱਗਦਾ ਵਾ। ਪਿਛਲੇ 2 ਸਾਲਾਂ ਤੋਂ ਇੱਕ ਨਿੱਜੀ ਵਿਅਕਤੀ ਵੱਲੋਂ ਇਹ ਬੋਲੀ ਕਰਾਈ ਗਈ ਸੀ ਆਪਣੀ ਕਮੇਟੀ ਬਣਾ ਕੇ। ਉਹਨੇ ਵਾਅਦਾ ਕੀਤਾ ਸੀਗਾ ਜਿਹੜਾ ਇਹ ਪੈਸਾ ਵਾ ਆਉਣ ਵਾਲੀ ਪੰਚਾਇਤ ਨੂੰ ਦਿੱਤਾ ਜਾਊਗਾ। ਨਾ ਤਾਂ ਉਹ ਪੈਸਾ ਮਿਲਿਆ ਸੀਗਾ ਅਤੇ ਹੁਣ ਜਦੋਂ ਬੋਲੀ ਕਰਾਉਣੀ ਸੀਗੀ, ਅਸੀਂ ਅੱਜ ਦਾ ਟਾਈਮ ਰੱਖਿਆ ਸੀ 10 ਵਜੇ ਦਾ ਅਤੇ ਉਹ ਬੰਦਿਆਂ ਨੇ 9 ਵਜੇ ਦਾ ਟਾਈਮ ਰੱਖ ਲਿਆ ਸੀਗਾ। ਅਤੇ ਅਸੀਂ ਆਮ ਇਜਲਾਸ 'ਚ ਜਿਹੜੀ ਉਹਨਾਂ ਨੇ ਕਮੇਟੀ ਬਣਾਈ ਸੀ, ਗ੍ਰਾਮ ਸਭਾ ਦੀ ਜਦੋਂ ਮੀਟਿੰਗ ਹੋਈ, ਗ੍ਰਾਮ ਸਭਾ ਦੇ ਮੈਂਬਰਾਂ ਵੱਲੋਂ ਉਹ ਕਮੇਟੀ ਭੰਗ ਕਰ ਦਿੱਤੀ ਗਈ ਸੀ। ਉਹ 'ਚ ਬਕਾਇਦਾ ਇਹ ਲਿਖਿਆ ਸੀ ਕਿ ਆਉਣ ਵਾਲੀ ਪੰਚਾਇਤ ਜਿਹੜੀ ਵੀ ਹੋਊ, ਜਿਹੜਾ ਮੌਜੂਦਾ ਸਰਪੰਚ ਹੋਏਗਾ, ਜਿਵੇਂ 50 ਸਾਲਾਂ ਤੋਂ ਚੱਲਦਾ ਆ ਰਿਹਾ, ਪੁਰਾਣੇ ਮਤੇ ਪਏ ਹੋਏ ਨੇ, ਕਿ ਮੌਜੂਦਾ ਸਰਪੰਚ ਹੀ ਕਮੇਟੀ ਦਾ ਚੇਅਰਮੈਨ ਹੋਊਗਾ। ਸਾਨੂੰ ਥੋੜ੍ਹਾ ਸ਼ੱਕ ਸੀਗਾ ਕਿ ਸਰਕਾਰ ਉਲਟ ਹੋਣ ਕਰਕੇ, ਮੈਂ ਕਾਂਗਰਸ ਦਾ ਸਰਪੰਚ ਹਾਂ, ਕਿ ਸਾਡੇ ਨਾਲ ਧੱਕਾ ਹੋਏਗਾ, ਜਿਵੇਂ ਆਮ ਆਦਮੀ ਵਾਲੇ ਕਹਿੰਦੇ ਸੀਗੇ। ਪਰ ਅਸੀਂ ਧੰਨਵਾਦ ਕਰਦੇ ਹਾਂ, ਵਧੀਆ ਢੰਗ ਨਾਲ ਬੋਲੀ ਹੋਈ ਹੈ। ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਥ ਦਿੱਤਾ, ਕੋਈ ਪਾਰਟੀਬਾਜ਼ੀ ਨਹੀਂ ਹੋਈ ਹੈਗੀ। ਜਿਵੇਂ ਪੁਰਾਣੀ ਰੀਤ ਚੱਲਦੀ ਆ ਰਹੀ ਹੈ, ਸਰਪੰਚ ਨੇ ਬੋਲੀ ਕਰਾਈ ਹੈ ਸਾਰਿਆਂ ਦੀ ਸਹਿਮਤੀ ਨਾਲ। SHO ਸਾਹਿਬ ਮੌਕੇ 'ਤੇ ਮੌਜੂਦ ਸੀਗੇ, ਤਹਿਸੀਲਦਾਰ ਸਾਹਿਬ ਮੌਕੇ 'ਤੇ ਮੌਜੂਦ ਨੇ, ਸਾਰਿਆਂ ਦੀ ਸਹਿਮਤੀ ਨਾਲ ਬੜੀ ਸ਼ਾਂਤਮਈ ਢੰਗ ਨਾਲ ਇਹ ਬੋਲੀ ਹੋਈ ਹੈ।
ਬੋਲੀ ਕਿੰਨੀ ਦੇਰ ਤੋਂ ਚੱਲ ਰਹੀ ਹੈ?
ਇਹ ਬੋਲੀ ਚੱਲ ਰਹੀ ਹੈ ਤਕਰੀਬਨ 50 ਤੋਂ ਉੱਪਰ ਹੋ ਗਈ ਹੈ ਜੀ, ਮਤਲਬ ਸਾਡੀ ਸੁਰਤ ਤੋਂ ਪਹਿਲਾਂ ਦੀ ਚੱਲ ਰਹੀ ਹੈ ਜੀ।
ਪਿਛਲੇ ਸਾਲ ਬੋਲੀ ਕਿੰਨੀ ਗਈ ਸੀਗੀ?
ਪਿਛਲੀ ਵਾਰ 9 ਕੁ ਲੱਖ ਰੁਪਏ ਦੀ ਹੋਈ ਸੀ।
ਐਤਕੀ ਬੋਲੀ ਕਿੰਨੇ ਤੱਕ?
ਇਸ ਵਾਰ ਹੋਈ ਹੈ 18 ਲੱਖ ਤੇ 53 ਹਜ਼ਾਰ ਰੁਪਏ ਦੀ ਜੀ।
ਕਿੰਨੇ ਦਿਨ ਦਾ ਮੇਲਾ ਰਹੂਗਾ?
ਇਹ ਮੇਲਾ ਹੁੰਦਾ ਜੀ 10 ਦਿਨਾਂ ਦਾ ਜੀ। 5 ਸਤੰਬਰ ਤੋਂ ਮੇਲਾ ਸਟਾਰਟ ਹੈ ਜੀ ਇਹ।
ਤੇ ਟਾਈਮਿੰਗ ਕੀ ਹੈ?
ਟਾਈਮਿੰਗ ਸਵੇਰ ਤੋਂ ਸ਼ੁਰੂ ਹੋ ਜਾਂਦੇ ਜੀ, ਲੋਕ ਸਵੇਰੇ 3-4 ਵਜੇ ਤੋਂ ਮੱਥਾ ਟੇਕਣਾ ਸ਼ੁਰੂ ਹੋ ਜਾਂਦੇ, ਰਾਤ ਨੂੰ 10 ਵਜੇ ਤੱਕ ਚੱਲਦਾ।
ਥਾਂ ਆਹ ਜਗ੍ਹਾ ਜਿੱਥੇ ਆਪਾਂ ਬੋਲੀ ਕਰ ਰਹੇ ਹਾਂ, ਅੱਜ ਵੀ ਅਸੀਂ ਸ਼ਾਂਤੀ ਰੱਖੀ ਆ, ਸ਼ਾਂਤੀ ਰੱਖਣੀ ਆ। ਇੱਥੇ ਪਹਿਲਾਂ ਕੀ ਹੁੰਦਾ ਰਿਹਾ, ਸਾਰੇ ਪਿੰਡ ਵਾਲਿਆਂ ਨੂੰ ਪਤਾ।
ਸਾਰਾ ਕੁਝ ਇਹਨਾਂ ਤੋਂ ਲੁਕਿਆ ਨਹੀਂ ਹੈਗਾ, ਪਰ ਭਰਾਵੋ ਆਪਾਂ ਉਸ ਤਰ੍ਹਾਂ ਦਾ ਮਾਹੌਲ ਨਹੀਂ ਕਰਨਾ ਹੈਗਾ। ਮੈਂ ਹੁਣ ਵੀ ਮੀਡੀਆ ਰਾਹੀਂ ਕਹਿਣਾ ਚਾਹੁੰਦਾ, ਅਸੀਂ ਇੱਥੇ ਜਗ੍ਹਾ 'ਤੇ ਖੜ੍ਹ ਕੇ ਬੋਲੇ ਵੀ ਸਰਪੰਚ ਸਾਡੇ ਸਨਮਾਨਯੋਗ ਨੇ, ਉਹ ਨਿਗਰਾਨ ਕਮੇਟੀ ਦੇ ਵਿੱਚ ਅਕਾਊਂਟ 'ਚ ਹੋਣਗੇ ਅਤੇ ਤਿੰਨ ਬੰਦੇ ਅਕਾਊਂਟ 'ਚ ਹੋਣਗੇ ਜੀ। ਇੱਕ ਸਰਪੰਚ ਕੰਨੀਓ ਦਸਤਖਤ ਹੋਣਗੇ, ਇੱਕ ਨਿਗਰਾਨ ਕਮੇਟੀ ਦੀ ਜਿਹੜੇ ਨਿਗਰਾਨ ਦੇਖਦੇ ਆ। ਨਿਗਰਾਨ ਕਮੇਟੀ ਹੁੰਦੀ ਕੀ ਆ? ਨਿਗਰਾਨ ਕਮੇਟੀ ਇਹ ਹੁੰਦੀ ਆ ਵੀ ਕਿਸੇ ਚੀਜ਼ 'ਤੇ ਨਿਗਰਾਨ ਕਰਨਾ, ਉਹਨੂੰ ਦੇਖਣਾ। ਮੈਂ ਇੱਕ ਹੋਰ ਦੱਸਣਾ ਚਾਹੁੰਦਾ, ਮੇਰੇ ਯਾਦ ਆ ਗਿਆ, ਇੱਥੇ ਔਨ ਰਿਕਾਰਡ ਕਹਿ ਕੇ ਗਏ ਨੇ ਵੀ ਪੰਜ ਬੰਦੇ ਆਮ ਆਦਮੀ ਪਾਰਟੀ ਦੇ ਮੈਂਬਰ ਨੇ। ਮੈਂ ਦਾਅਵਾ ਕਰਦਾ, ਇੱਕ ਬੰਦਾ ਸਾਬਤ ਕਰਕੇ ਦਿਖਾ ਦੇਵੇ ਵੀ ਆਮ ਆਦਮੀ ਪਾਰਟੀ ਦੇ ਪੰਜ ਮੈਂਬਰ ਪੰਚਾਇਤ ਦੇ ਵਿੱਚ ਨੇ। ਜੇ ਪੰਜ ਮੈਂਬਰ ਪੰਚਾਇਤ 'ਚ ਹੋਣਗੇ, ਬਹੁਮਤ ਕਿੱਥੇ ਗਿਆ ਜੀ? ਇਹ ਚੀਜ਼ਾਂ ਦੇਖੋ ਸਭ ਡਰਾਮੇ ਨੇ। ਦੇਖੋ ਅੱਜ ਆਪਾਂ ਪ੍ਰਸ਼ਾਸਨ ਨਾਲ ਗੱਲ ਕਰਕੇ ਵੀ ਮੇਰੇ ਪਿੰਡ ਦਾ ਮਾਹੌਲ ਡਿਸਟਰਬ ਨਾ ਹੋਵੇ, ਆਪਾਂ ਇਹ ਬੋਲੀ ਕਰਨ ਲੱਗੇ ਹਾਂ। ਦੇਖੋ ਪਿੰਡ ਦੇ ਕੰਮ ਹੁੰਦੇ ਆ, ਜਿੱਥੇ ਅੱਜ ਤੁਸੀਂ ਖੜ੍ਹੇ ਹੋ ਇਹਦੇ ਗਵਾਹ ਨੇ ਲੋਕ ਵੀ ਇੱਥੇ ਹਾਲਾਤ ਕੀ ਹੁੰਦੇ ਸੀਗੇ। ਮੈਂ ਉਹ ਲੜਾਈ ਨਾਲ ਲੱਗਿਆ ਹੋਇਆ, ਤਨੋਂ ਮਨੋਂ ਲੱਗਿਆ ਹੋਇਆ। ਮੈਂ ਮਾਨ ਸਰਕਾਰ, ਮਾਨ ਸਾਹਿਬ ਨੂੰ ਬੇਨਤੀ ਕਰਦਾ ਵੀ ਹਰਨੇਕ ਸੇਖੋਂ ਉਹ ਬੰਦਾ ਵੀ ਜਿਹਨੂੰ ਜਿੱਥੇ ਮਰਜ਼ੀ ਕਢਾ ਲਿਓ, ਧੁੱਪੇ ਜਿੱਥੇ ਤੁਹਾਡਾ ਜੀਅ ਲੱਗਦਾ, ਐਨ ਤੁਹਾਨੂੰ ਪਾਣੀ ਵਾਂਗੂ ਸਾਫ਼ ਦਿਖੂਗਾ। ਅਧਿਕਾਰ ਸਕੱਤਰ ਕੀ ਕਹਿੰਦਾ? ਸਰਪੰਚ ਕੋਲੇ, ਮੈਂ ਔਨ ਰਿਕਾਰਡ ਕਹਿਣਾ, ਸਰਪੰਚ ਕੋਲੇ ਕੋਈ ਪਾਵਰ ਨਹੀਂ ਹੁੰਦੀ ਵੀ ਪ੍ਰਾਈਵੇਟ ਪ੍ਰਾਪਰਟੀ ਜੀ 10,000 ਤੋਂ ਵੱਧ ਦੀ ਜੇ ਬੋਲੀ ਕਰਾਉਣੀ ਆ ਤੇ ਸਰਪੰਚ ਨਹੀਂ ਕਰਵਾ ਸਕਦਾ। ਜੇ ਬੋਲੀ ਕਰਾਉਂਦੇ ਤਾਂ ਇੱਥੇ ਸੈਕਟਰੀ ਆਉਂਦਾ, ਇੱਥੇ BDO ਆਉਂਦਾ। ਮੈਂ ਵਾਰ-ਵਾਰ ਇਹ ਗੱਲ ਨੂੰ ਸਮਝਾਉਣਾ। ਤਹਿਸੀਲਦਾਰ ਸਾਹਿਬ ਆਏ ਇੱਥੇ, ਉਹਨਾਂ ਨੂੰ ਮੈਂ ਸਾਰੀ ਬੈਕਗ੍ਰਾਉਂਡ ਦੱਸੀ ਵੀ ਇਹ ਹਾਲਾਤ ਨੇ। ਇੱਕ ਗੱਲ ਮੈਂ ਉਹਨਾਂ ਨੂੰ ਹੋਰ ਕਹੀ, ਮੈਂ ਕਿਹਾ ਜੀ ਤੁਸੀਂ ਇਹਨਾਂ ਨੇ ਜਿੰਨਾ ਇਕੱਲੇ ਇਕੱਲੇ ਨੇ ਰੁਪਈਆ ਚੱਕਿਆ, ਮੈਂ ਤਾਂ ਚਾਹੁੰਦਾ ਇਹ ਕੋਰਟ 'ਚ ਕੇਸ ਜਾਵੇ ਕਿਸੇ ਤਰੀਕੇ ਨਾਲ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਬਾਹਰ ਨਿਕਲੇ। ਮੈਂ ਉਹਨਾਂ ਨੂੰ ਕਿਹਾ ਵੀ ਜਿਹੜੇ ਜਿਹੜੇ ਸਾਲ ਇਹਨਾਂ ਨੇ ਰੁਪਈਏ ਚੱਕੇ ਉਹ ਇਹਨਾਂ ਤੋਂ ਹਿਸਾਬ ਲਓ। ਉਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ, ਭਰੋਸਾ ਦਿੱਤਾ, ਕਹਿੰਦਾ ਮੈਂ ਸਾਰੀ ਟੋਟਲ ਇਨਕੁਆਇਰੀ ਕਰਾ ਕੇ ਤੁਹਾਡੇ ਸਾਹਮਣੇ ਰੱਖ ਦੂੰਗਾ। ਮੈਂ ਕਿਹਾ ਜੀ ਮੇਰਾ ਜਿਹੜਾ ਕੰਮ ਆ, ਜਿਹੜਾ ਮੈਂ ਹਿਸਾਬ ਤੁਹਾਨੂੰ ਦੇਣਾ, ਤੁਹਾਡੇ ਸਾਹਮਣੇ ਤੁਹਾਨੂੰ ਬਿੱਲ ਜੋ ਕੁਛ ਵੀ ਦਿਖਾਉਣਾ ਮੈਂ ਦਿਖਾਊਂਗਾ।
ਹੁਣ ਤੁਸੀਂ ਬੋਲੀ ਕਰਵਾਉਣੀ ਹੈ ਜੀ?
ਬਿਲਕੁਲ ਕਰਵਾਉਣੀ ਆ ਜੀ, ਅਸੀਂ ਬੋਲੀ ਕਰਵਾਉਣੀ ਆ, ਬਿੱਲ ਕਰਵਾਉਣੀ ਆ। ਤੁਹਾਨੂੰ ਮੈਂ ਭਰੋਸਾ ਵੀ ਦੇ ਦਿੰਦਾ ਬਾਈ ਇੱਥੇ ਮੇਲਾ ਇਹ ਬੋਲੀ ਤੋਂ ਕਰਾਉਣ ਤੋਂ ਬਾਅਦ ਅਸੀਂ ਲਾਉਣਾ, ਅਸੀਂ ਲਵਾਉਣਾ। ਆਹ ਬੱਚੇ ਖੜ੍ਹੇ ਆ, ਵਾਅਦਾ ਕਰਦਾ ਇਹਨਾਂ ਨਾਲ, ਗੱਡੀ ਇਹਨਾਂ ਨੇ ਸਾਨੂੰ ਕਹਿੰਦੇ ਪੈਸਾ ਕੀ ਆ ਲੋਕਾਂ ਦਾ ਨਾ, ਲੋਕਾਂ ਦਾ ਪੈਸਾ। ਬੱਚੇ ਕੌਣ ਨੇ? ਆਉਣ ਵਾਲਾ ਭਵਿੱਖ ਨੇ। ਜੇ ਇਹਨਾਂ ਨੂੰ ਵਧੀਆ ਸੋਚ, ਵਧੀਆ ਸਮਝ ਆਵੇਗੀ ਵੀ ਹਾਂ ਵੀ ਸਾਡੇ ਲਈ ਆਹ ਕੁਛ ਹੈਗਾ, ਇਹ ਇੱਕ ਵਾਰ ਵੀ ਕਹਿ ਦੇਣ ਵੀ ਬਾਈ ਨੇ ਕਿਸੇ ਇਹ ਗੱਲ ਕਹੀ ਹੋਵੇ ਫਲਾਣਿਆ ਤੂੰ ਕੌਣ ਆ, ਤੂੰ ਕਿਹੜੀ ਪਾਰਟੀ ਦਾ। ਅਸੀਂ ਨਿਰਪੱਖ ਹੋ ਕੇ ਕੰਮ ਕੀਤਾ ਜੀ।
ਉਰੇ ਸਾਨੂੰ ਮੈਸੇਜ ਲੱਗਿਆ ਸੀਗਾ ਕਿ ਕੁਛ ਲੜਾਈ ਝਗੜਾ ਹੋਣ ਦਾ ਅੰਦੇਸ਼ਾ ਹੈ, ਤਾਂ ਕਿ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਬਰਕਰਾਰ ਰੱਖਣ ਲਈ ਉਰੇ ਸ਼ਾਂਤੀਪੂਰਵਕ ਨਾਲ ਇਹ ਬੋਲੀ ਜਿਹੜੀ ਹੈਗੀ ਹੈ ਉਹ ਸਿਰੇ ਚੜ੍ਹ ਜੇ, ਇਸ ਪਰਪਸ ਲਈ ਅਸੀਂ ਉਰੇ ਆਏ ਸੀਗੇ ਜੀ। ਅਤੇ ਅੱਜ ਜਦ ਅਸੀਂ ਉਰੇ ਆਏ ਤਾਂ ਥੋੜ੍ਹਾ ਬਹੁਤਾ ਐਜੀਟੇਸ਼ਨ ਹੋਇਆ ਸੀਗਾ, ਬਟ ਪੰਚਾਇਤ ਵੱਲੋਂ ਜਿਹੜੀ ਹੈ ਬੋਲੀ ਕੰਪਲੀਟ ਕਰਵਾ ਦਿੱਤੀ ਗਈ ਹੈ ਅਤੇ ਬੜਾ ਵਧੀਆ ਸੁਖਾਵੇਂ ਢੰਗ ਨਾਲ ਇਹ ਸਿਰੇ ਚੜ੍ਹ ਗਿਆ ਜੀ।
ਮੇਲਾ ਛਪਾਰ ਤੋਂ ਮੈਂ ਵਿਪਨ ਜਿੰਦਲ ਕਾਲਾ ਬੋਲ ਰਿਹਾ। ਇਹ ਇਤਿਹਾਸਿਕ ਮੇਲਾ, ਇਹਦੀ ਬਹੁਤ ਵਧੀਆ ਬੋਲੀ ਹੋ ਗਈ ਅੱਜ, ਅੱਗੇ ਨਾਲੋਂ ਵੱਧ ਆ ਕੇ ਬੋਲੀ ਗਈ ਹੈ। ਔਰ ਇਹ ਮੇਲਾ 5 ਤਰੀਕ ਤੋਂ ਲੈ ਕੇ 12 ਤੱਕ ਮੇਲਾ ਚੱਲਣਾ। ਲੋਕ ਇਹ ਸਾਡੇ ਪੁਰਾਣੇ ਪਿੰਡ ਦੀਆਂ ਪਰੰਪਰਾ ਦੇ ਮੁਤਾਬਕ ਇੱਥੇ ਲੋਕੀ ਚੌਂਕੀ ਭਰਦੇ ਨੇ, ਆ ਕੇ ਮੱਥਾ ਟੇਕਦੇ ਨੇ। ਇਹ ਮਾਲਵੇ ਦਾ ਸਭ ਤੋਂ ਵੱਡਾ ਮੇਲਾ ਵਾ। ਝੂਲੇ, ਹਰ ਤਰ੍ਹਾਂ ਦੇ ਝੂਲੇ ਲੱਗਦੇ ਜੀ ਇੱਥੇ, ਹਰ ਤਰ੍ਹਾਂ ਦੇ ਖੇਡ ਤਮਾਸ਼ੇ, ਦੁਕਾਨਦਾਰੀਆਂ, ਸਭ ਕੁਝ ਲੱਗਦਾ। ਇਹ ਸਾਡੇ ਲੁਧਿਆਣੇ ਜ਼ਿਲ੍ਹੇ ਦਾ, ਮਾਲਵੇ ਦਾ ਸਭ ਤੋਂ ਵਧੀਆ ਵੱਡਾ ਮੇਲਾ।
Ludhiana Live ਦੇ ਲਈ ਸੰਜੇ ਸੇਤਿਆ ਦੀ ਰਿਪੋਰਟ।